ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਇੱਧਰ ਦੇਖ ਲਓ ਜੀ, 24 ਘੰਟੇ ਹੋ ਗਏ ਆ ਬਰਸਾਤ। ਸਾਡੇ ਇੱਥੇ ਵੀ ਬਿਲਕੁਲ ਨਹੀਂ ਰੁਕਣ ਦਾ ਨਾਮ ਲੈ ਰਹੀ, ਬਹੁਤ ਜ਼ਿਆਦਾ ਬਰਸਾਤ ਹੋ ਰਹੀ ਹੈ। ਤੇ ਪਤਾ ਨਹੀਂ, ਬਾਕੀ ਵਾਹਿਗੁਰੂ ਜੀ ਨੂੰ ਪਤਾ ਹੋਵੇ ਤੇ ਬਹੁਤ ਜਗ੍ਹਾ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਕਿ ਦੇਖ ਲਓ ਪੰਜਾਬ ਦੇ ਵਿੱਚ ਕੀ ਹਾਲ ਹੋ ਰਿਹਾ, ਕਿੰਨੇ ਲੋਕ ਦੁਖੀ ਹੋ ਰਹੇ ਆ, ਕਿੰਨੇ ਪਰੇਸ਼ਾਨ ਹੋ ਰਹੇ ਆ। ਹੜ੍ਹ ਆਣੇ ਦੀ ਵਜ੍ਹਾ ਨਾਲ ਕਈਆਂ ਦੇ ਘਰਾਂ ਦਾ, ਕਿਸੇ ਦਾ ਡੰਗਰ, ਘਰ, ਬਹੁਤ ਕੁਝ ਮਤਲਬ ਵਹਿ ਗਿਆ। ਆਪਾਂ ਦੇਖਦੇ ਹਾਂ ਤੇ ਸਾਨੂੰ ਕਿੰਨਾ ਦੁੱਖ ਆਉਂਦਾ ਹੈ ਨਾ। ਕਹੀਦਾ ਕਈ ਵਾਰੀ ਚਲੋ ਅਸੀਂ ਜਿੱਥੇ ਬੈਠੇ ਹਾਂ ਬਹੁਤ ਸੇਫ ਬੈਠੇ ਹਾਂ, ਸਾਡੇ ਤਾਂ ਹਾਲੇ ਪਾਣੀ ਨਹੀਂ, ਪਰ ਹੈ ਸਾਡੇ ਵੀ ਚਾਰੋਂ ਪਾਸੇ ਪਾਣੀ ਬਹੁਤ ਆਇਆ ਹੋਇਆ ਜੀ ਇੱਧਰ ਵੀ। ਬਾਕੀ ਮਾਲਕ ਨੂੰ ਪਤਾ ਹੋਵੇ ਜੀ, ਰੱਬ ਦੇ ਹੱਥ 'ਚ ਹੈ ਜੋ ਹੋਣਾ ਹੈ। ਕਹਿਣਾ ਹੋ ਕੇ ਤਾਂ ਹੀ ਰਹਿਣਾ, ਦੁਨੀਆ ਦੇ ਨਾਲ ਹੀ ਆ। ਤੇ ਇੱਧਰ ਮੈਂ ਆਪਣੀ ਕਰਨ ਲੱਗੀ ਸੀ, ਨਾਸ਼ਤਾ ਬਣਾ ਰਹੀ ਸੀ ਜੀ, ਵਲੌਗ ਦੀ ਸ਼ੁਰੂਆਤ ਕਰ ਲੈਂਦੇ ਆ। ਮੈਂ ਕਿਹਾ ਨਾਲੇ ਆਪਣੇ ਭੈਣ ਭਰਾਵਾਂ ਲਈ ਅਰਦਾਸ ਕਰਦੇ ਆ। ਸਾਰੇ ਭੈਣ ਭਰਾ ਜਿਹੜੇ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ, ਸਾਰੇ ਅੱਗੇ ਹੀ ਹੱਥ ਜੋੜ ਕੇ ਕਵਾਂਗੇ ਜੀ, ਸਾਰੇ ਜਣੇ ਉੱਠਦੇ ਪਾਠ ਤਾਂ ਆਪਾਂ ਕਰਦੇ ਆ ਹਨਾ ਜੀ, ਪਾਠ ਪੂਜਾ ਕਰਦੇ ਹੋਏ ਜ਼ਰੂਰ ਅਰਦਾਸ ਕਰਿਆ ਕਰੋ, ਪਰਮਾਤਮਾ ਸਭ ਦਾ ਭਲਾ ਕਰੇ। ਇੱਕ ਇੱਕ ਦੀ ਅਰਦਾਸ ਵਾਹਿਗੁਰੂ ਜੀ ਸੁਣਦੇ ਆ। ਤੁਹਾਨੂੰ ਪਤਾ ਹੈ ਕਹਿਣਾ, ਉਸ ਦੀ ਦਰਗਾਹ ਦੇ ਵਿੱਚ ਸਾਡੀ ਕੀਤੀ ਹੋਈ ਸੱਚੇ ਮਨੋਂ ਅਰਦਾਸ ਜ਼ਰੂਰ ਜਾਂਦੀ ਹੈ। ਆਪਾਂ ਨੂੰ ਸਭ ਦੀ ਸੁੱਖ ਮਨਾਣੀ ਚਾਹੀਦੀ ਹੈ ਮਾਲਕ। ਆਪਾਂ ਤੇ ਆਪਣੇ ਘਰ ਜਿਹੜੇ ਜਿਹੜੇ ਸੇਫ ਹੈ, ਬਸ ਅਸੀਂ ਕਹੀਦਾ ਦੂਜਿਆਂ ਦੀ ਆਪਣਾ ਸੁੱਖ ਮਨਾਓ। ਤੇ ਬਾਕੀ ਜੀ ਇੱਧਰ ਆਪਾਂ ਨਾਸ਼ਤਾ ਬਣਾਉਣ ਲੱਗੇ ਸੀ, ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ। ਸਾਡੇ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਕਦੇ ਦੀ ਹੋ ਰਹੀ ਹੈ, ਰਾਤ ਦੀ ਲੱਗੀ ਹੋਈ ਹੈ, ਦੇਖ ਲਓ, ਸਾਡੇ ਵੀ ਨਹੀਂ ਬੰਦ ਹੋਈ ਹੈਗੀ। ਤੇ ਮੈਂ ਜਿੱਥੇ ਵੀ ਆਪਾਂ ਫੋਨ ਕਰਦੇ ਆ ਰਿਸ਼ਤੇਦਾਰੀ 'ਚ ਜਾਂ ਕਿਤੇ ਵੀ, ਹਰ ਜਗ੍ਹਾ ਇਹੀ ਸੁਣਨੇ ਨੂੰ ਮਿਲਦਾ ਜੀ, ਸਾਡੇ ਵੀ ਬਰਸਾਤ ਹੋ ਰਹੀ ਹੈ, ਸਾਡੇ ਵੀ ਬਰਸਾਤ ਹੋ ਰਹੀ ਹੈ। ਬਾਕੀ ਤੁਹਾਡੇ ਕਿੱਥੇ ਕਿੱਥੇ ਹੋ ਰਹੀ ਹੈ, ਕੌਣ ਕੌਣ ਮੇਰੇ ਭੈਣ ਭਰਾ ਸੇਫ ਹੈ? ਕਈ ਜਗ੍ਹਾ ਤੋਂ ਮੇਰੇ ਭੈਣ ਭਰਾ ਜੁੜੇ ਹੋਏ ਸੀ, ਬਹੁਤ ਜਗ੍ਹਾ ਤੋਂ ਮੈਨੂੰ ਕਮੈਂਟ ਆਉਂਦੇ ਹੁੰਦੇ ਸੀ, ਬਹੁਤ ਜਗ੍ਹਾ ਤੋਂ ਹੁਣ ਕਮੈਂਟ ਨਹੀਂ ਆਉਂਦੇ। ਕਈ ਵਾਰੀ ਕੋਈ ਸੋਚਦੀ ਹੁੰਦੀ ਹਾਂ ਪਤਾ ਨਹੀਂ ਉੱਥੇ ਦਾ ਕੀ ਹਾਲ ਹੋਏਗਾ। ਤੁਸੀਂ ਤਾਂ ਮੈਨੂੰ ਮੈਸੇਜ ਦੇ ਜ਼ਰੀਏ ਦੱਸ ਸਕਦੇ ਹੋ ਜੀ, ਮੈਨੂੰ ਤੇ ਪਤਾ ਨਹੀਂ ਲੱਗਦਾ, ਮੈਂ ਤਾਂ ਹਮੇਸ਼ਾ ਨਿਊਜ਼ ਵਗੈਰਾ ਦੇਖਦੀ ਰਹਿੰਦੀ ਹਾਂ। ਤੇ ਬਾਕੀ ਪਰਮਾਤਮਾ ਸੁੱਖ ਰੱਖੇ ਮਾਲਕ, ਬਸ ਇਹੀ ਹੱਥ ਜੋੜੀ ਦੇ ਮਾਲਕ ਜੀ, ਬਾਬਾ ਜੀ, ਸਭ ਜਗ੍ਹਾ ਸੁੱਖ ਸ਼ਾਂਤੀ ਹੋਵੇ। ਤੇ ਲਓ ਜੀ, ਇੱਧਰ ਬਣਨ ਲੱਗਾ ਨਾਸ਼ਤਾ। ਆ ਜਾਓ ਜਿਹਨੇ ਜਿਹਨੇ ਨਾਸ਼ਤਾ ਕਰਨਾ ਹੈ। ਤੇ ਮੈਂ ਬਣਾਉਣ ਲੱਗੀ ਸੀ ਅੱਜ, ਥੋੜੇ ਜਿਹੇ ਆਲੂ ਪਏ ਸੀ ਸਾਡੇ ਕੋਲ ਉਬਲੇ, ਮੈਂ ਕਿਹਾ ਚਲੋ ਪਹਿਲਾਂ ਆਲੂਆਂ ਦੇ ਪਰੌਂਠੇ ਬਣਾ ਦਿੰਦੇ ਹਾਂ। ਬਾਕੀ ਜੀ ਜੋ ਬਣਾਵਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਹਮੇਸ਼ਾ ਦੀ ਤਰ੍ਹਾਂ ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਏ ਰੱਖਿਆ ਕਰੋ। ਇੱਕ ਤਾਂ ਬਾਰਿਸ਼ ਦੀ ਵਜ੍ਹਾ ਨਾਲ ਥੋੜੀ ਨੈੱਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ ਅੱਜ ਕੱਲ੍ਹ। ਤੇ ਲਓ ਜੀ, ਆਹ ਦੇਖੋ ਜੀ, ਬਰਸਾਤ ਰਾਤ ਦੀ ਹੋ ਰਹੀ ਹੈ, ਸਾਰੀ ਰਾਤ ਹੋ ਗਈ ਸਾਡੇ ਇੱਥੇ ਬਰਸਾਤ ਹੋ ਰਹੀ ਹੈ ਤੇ ਬੰਦ ਹੋਣੇ ਦਾ ਨਾਮ ਨਹੀਂ ਲੈ ਰਹੀ ਤੇ ਬਹੁਤ ਤੇਜ਼ ਹੀ ਤੇਜ਼ ਹੋਈ ਜਾ ਰਹੀ ਹੈ। ਤੇ ਦੇਖ ਲਓ, ਤੁਹਾਨੂੰ ਦਿਖਾਉਂਦੀ ਹਾਂ, ਦੇਖ ਲਓ, ਪਤਾ ਨਹੀਂ ਵਾਹਿਗੁਰੂ ਜੀ ਐਤਕੀ ਕੀ ਚਾਹੁੰਦੇ ਆ। ਸਾਡੇ ਵੀ ਬਸ ਇਦਾਂ ਹੋ ਗਿਆ ਵੀ ਆਸੇ-ਪਾਸੇ ਬਹੁਤ ਜ਼ਿਆਦਾ ਪਾਣੀ, ਚਾਰ ਚੁਫੇਰੇ ਪਾਣੀ ਆ ਗਿਆ। ਬਾਕੀ ਮਾਲਕ ਮਿਹਰ ਕਰੇ ਜੀ, ਉਸ ਤੋਂ ਉੱਤੇ ਕੁਝ ਨਹੀਂ ਹੈਗਾ ਹਨਾ, ਜੋ ਵਾਹਿਗੁਰੂ ਜੀ ਦੇ ਹੱਥ 'ਚ ਹੈ। ਪਰਮਾਤਮਾ ਬਸ ਸੁੱਖਾਂ ਦੀ ਦਾਤ ਬਖਸ਼ੇ ਸਭ ਨੂੰ ਵਾਹਿਗੁਰੂ ਜੀ।
ਸਾਰਾ ਦਿਨ ਇਹੀ ਫਿਕਰ ਖਾਈ ਜਾਂਦਾ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਅੱਜ ਬੇਸਣ ਦੀ ਭੁਰਜੀ, ਠੀਕ ਹੈ ਜੀ। ਆਪਾਂ ਬਾਕੀ ਸਵੇਰ ਦੇ ਕੰਮ ਨਿਬੇੜ ਲਏ ਸੀਗੇ ਤੇ ਕੰਮਾਂ ਤੋਂ ਹੋ ਗਏ ਸੀ ਫ੍ਰੀ। ਮੈਂ ਕਿਹਾ ਚਲੋ ਅੱਜ ਬੇਸਨ ਦੀ ਭੁਰਜੀ ਬਣਾ ਕੇ ਦਿਖਾਨੀ ਆ ਤੁਹਾਨੂੰ। ਜਿਹੜੀ ਬੇਸਨ ਦੀ ਤੁਸੀਂ ਕਈ ਅਕਸਰ ਬਣਾਉਂਦੇ ਆ ਨਾ, ਆਂਡੇ ਦੀ ਭੁਰਜੀ ਵਾਂਗੂ ਹੀ ਬਣਦੀ ਹੈ ਬੇਸਨ ਦੀ ਭੁਰਜੀ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਤੇ ਲਓ ਜੀ, ਇੱਧਰ ਆਪਾਂ 2 ਵੱਡੇ ਚਮਚ ਵੇਸਣ ਦਾ ਲੈ ਲੈਣੇ ਆ, ਠੀਕ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਮੈਂ ਤਾਂ ਥੋੜੀ ਜਿਹੀ ਬਣਾਣੀ ਹੈ ਇਸ ਕਰਕੇ ਬਈ। ਤੇ ਇਹਦੇ ਲਈ ਆਪਾਂ ਵੇਸਣ ਨੂੰ ਚੰਗੀ ਤਰ੍ਹਾਂ ਲੈ ਲੈਣਾ, ਠੀਕ ਹੈ ਜੀ। ਬਿਲਕੁਲ ਉਹ ਜਿਹੜੇ ਨੌਨ ਵੈਜ ਖਾਂਦੇ ਆ, ਉਹ ਤਾਂ ਅੰਡੇ ਦੀ ਖਾ ਲੈਂਦੇ ਆ, ਜਿਹੜੇ ਨਹੀਂ ਖਾਂਦੇ, ਇਹ ਉਹਨਾਂ ਲਈ ਸਪੈਸ਼ਲ ਭੁਰਜੀ ਹੈ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਵੇਸਣ ਲੈ ਲੈਣਾ। ਵੇਸਣ ਆਪਾਂ ਕੱਚਾ ਨਹੀਂ ਰੱਖਣਾ। ਪਿਛਲੀ ਵਾਰੀ ਤੁਸੀਂ ਮੇਰੀ ਵੀਡੀਓ ਦੇਖੀ ਸੀ ਕਿ ਆਪਾਂ ਘਿਓ 'ਚ ਭੁੰਨਿਆ ਸੀ, ਇਹ ਬਿਨਾਂ ਘਿਓ 'ਚ ਭੁੰਨ ਕੇ, ਆ ਦੇਖ ਲਓ ਜੀ, ਐਵੇਂ ਸਿੰਪਲ ਭੁੰਨਣਾ ਆਪਾਂ ਬਿਨਾਂ ਘਿਓ ਤੋਂ, ਠੀਕ ਹੈ ਜੀ। ਆ ਲਓ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਆਪਣੇ ਹਿਸਾਬ ਨਾਲ, ਜਦ ਤੱਕ ਐਨ ਵਧੀਆ ਤਰੀਕੇ ਨਾਲ ਇਹਦਾ ਕਲਰ ਨਹੀਂ ਚੇਂਜ ਹੁੰਦਾ, ਔਰ ਸਿਮ ਕਰ ਲੈਣਾ ਗੈਸ, ਠੀਕ ਹੈ ਜੀ। ਸਿਮ ਗੈਸ ਤੇ ਨਾ ਬਹੁਤ ਵਧੀਆ ਤਰੀਕੇ ਨਾਲ ਮਤਲਬ ਭੁੱਜ ਜਾਂਦਾ। ਜੇ ਆਪਾਂ ਇਹਨੂੰ ਤੇਜ਼ ਗੈਸ ਤੇ ਬਣਾਉਂਦੇ ਆ ਨਾ, ਭੁੰਨਦੇ ਆ, ਤੇ ਫਿਰ ਥੋੜਾ ਕਾਲੇਪਨ ਚ ਆ ਜਾਂਦਾ। ਇਸ ਕਰਕੇ ਮੱਠੀ ਮੱਠੀ ਗੈਸ ਤੇ ਆਪਾਂ ਇਹਨੂੰ ਭੁੰਨਾਂਗੇ, ਠੀਕ ਹੈ ਜੀ। ਆਹ ਦੇਖ ਲਓ ਜੀ, ਐਨ ਵਧੀਆ ਤਰੀਕੇ ਨਾਲ ਸਾਡਾ ਬੇਸਣ ਪਹਿਲਾਂ ਭੁੱਜ ਜਾਵੇ, ਫਿਰ ਆਪਾਂ ਉਹਦੇ ਲਈ ਜੋ ਜੋ ਆਪਾਂ ਇਹਦੇ ਵਿੱਚ ਪਾਉਂਦੇ ਹੁੰਨੇ ਆ ਭੁਰਜੀ ਦੇ ਵਿੱਚ, ਜੋ ਤੁਸੀਂ ਆਪਣੇ ਟੇਸਟ ਅਨੁਸਾਰ ਪਾਣਾ ਹੈ। ਬਿਲਕੁਲ ਸੌਖੀ ਬਣਦੀ, ਸਿਰਫ 5 ਮਿੰਟਾਂ 'ਚ ਬਣ ਜਾਂਦੀ ਹੈ। ਕਈ ਵਾਰੀ ਹੁੰਦਾ ਨਾ ਵੀ ਬੱਚੇ ਸਬਜ਼ੀ ਪਸੰਦ ਨਹੀਂ ਕਰਦੇ ਹੈਗੇ ਸਾਡੇ, ਤੇ ਇਹ ਵਾਲੀ ਭੁਰਜੀ ਜ਼ਰੂਰ ਤੁਸੀਂ ਬਣਾ ਕੇ ਖਵਾਇਓ। ਇਹ ਤਾਕਤਵਰ ਵੀ ਹੁੰਦੀ ਹੈ ਤੇ ਜਲਦੀ ਵੀ ਬਹੁਤ ਬਣ ਜਾਂਦੀ ਹੈ। ਤੇ ਲਓ ਜੀ, ਇੱਧਰ ਸਾਡਾ ਬੇਸਣ ਆ ਦੇਖੋ ਮੱਠਾ ਮੱਠਾ ਭੁੱਜਣ ਲੱਗ ਗਿਆ, ਕਲਰ ਚੇਂਜ ਹੋਣ ਲੱਗ ਗਿਆ, ਠੀਕ ਹੈ ਜੀ। ਤੇ ਲਓ ਜੀ, ਆ ਦੇਖੋ ਜੀ, ਬੇਸਨ ਸਾਡਾ ਬਿਲਕੁਲ ਭੁੱਜ ਕੇ ਹੋ ਗਿਆ ਤਿਆਰ, ਕਲਰ ਇਹਦਾ ਬਿਲਕੁਲ ਚੇਂਜ ਹੋ ਗਿਆ, ਠੀਕ ਹੈ ਜੀ। ਲੋਹੇ ਦੀ ਕੜਾਹੀ ਹੈ ਨਾ, ਤੇ ਇਹਦੇ ਵਿੱਚ ਜਲਦੀ ਗਰਮ ਹੋ ਜਾਂਦੀ ਹੈ। ਤੇ ਆ ਦੇਖੋ ਜੀ, ਇਹਨੂੰ ਐਨ ਵਧੀਆ ਤਰੀਕੇ ਨਾਲ ਆਪਾਂ ਭੁੰਨ ਲੈਣਾ। ਹੁਣ ਆਪਣਾ ਵੇਸਣ ਹੋ ਜਾਂਦਾ ਜਦ ਤੱਕ ਚਲੋ ਠੰਡਾ, ਤਦ ਤੱਕ ਆਪਾਂ ਕਰ ਲੈਂਦੇ, ਗੈਸ ਕਰਤਾ ਜੀ ਬੰਦ, ਠੀਕ ਹੈ। ਇੱਧਰ ਲੈ ਲਿਆ ਆਪਾਂ, ਦੇਖੋ ਜੀ, ਦੋ ਕੱਟ ਲੈਣੇ ਤੁਸੀਂ ਛੋਟੇ ਛੋਟੇ ਪਿਆਜ਼, ਜਿਵੇਂ ਆਪਾਂ ਭੁਰਜੀ ਦੇ ਲਈ, ਠੀਕ ਹੈ। ਜੇਕਰ ਤੁਸੀਂ ਜ਼ਿਆਦਾ ਬਣਾਉਣੇ, ਤੁਸੀਂ ਜ਼ਿਆਦਾ ਕੱਟ ਲੈਣੇ। ਪਿਆਜ਼ ਮੈਂ ਚੰਗੀ ਤਰ੍ਹਾਂ ਧੋ ਬਣਾ ਕੇ ਰੱਖ ਲਏ ਸੀਗੇ। ਤੇ ਹੁਣ ਆਪਾਂ ਦੋ ਲੈ ਲੈਣੀਆਂ ਜੀ ਹਰੀਆਂ ਮਿਰਚਾਂ ਤੇ ਆਪਾਂ ਟਮਾਟਰ, ਇਹਨਾਂ ਨੂੰ ਆਪਾਂ ਕੱਟ ਕੇ ਪਹਿਲਾਂ ਸਭ ਤੋਂ ਤਿਆਰ ਕਰ ਲੈਂਦੇ ਹਾਂ ਜੀ। ਇੱਧਰ ਆਪਣਾ ਵੇਸਣ ਬਿਲਕੁਲ ਭੁੱਜ ਗਿਆ, ਠੀਕ ਹੈ। ਹੁਣ ਇਹਨੂੰ ਠੰਡਾ ਵੀ ਹੋ ਗਿਆ, ਹੁਣ ਇਹਨੂੰ ਆਪਾਂ ਨਾ ਇਹਦੇ ਵਿੱਚ ਕੱਢ ਲੈਂਦੇ ਆ ਕਿਸੇ ਭਾਂਡੇ ਦੇ ਵਿੱਚ। ਹੁਣ ਕੜਾਹੀ ਆਪਾਂ ਬਿਲਕੁਲ ਕਰ ਲਾਂਗੇ ਜੀ ਸਾਫ਼, ਠੀਕ ਹੈ। ਹੁਣ ਇਹਦੇ 'ਚ ਆਪਾਂ ਰੱਖ ਲੈਂਦੇ ਆ ਜੀ ਆਪਣਾ ਤੇਲ ਗਰਮ ਹੋਣਾ। ਇਹ ਜਿਹੜੀ ਰੈਸਿਪੀ ਹੈ ਨਾ, ਬਹੁਤ ਸੌਖੇ ਤਰੀਕੇ ਨਾਲ, ਤਾਕਤਵਰ, ਬਹੁਤ ਹੈਲਦੀ, ਵਧੀਆ ਬਣਦੀ ਹੈ। ਤੇ ਲਓ ਜੀ, ਇਹਦੇ ਵਿੱਚ ਆਪਾਂ ਹੁਣ ਪਾ ਲੈਂਦੇ ਆ ਜੀ ਤੇਲ ਗਰਮ ਹੋਣ ਲਈ। ਤੇ ਬਾਕੀ ਬਾਰਿਸ਼ ਦੇਖ ਲਓ ਜੀ, ਹੁਣ ਫੇਰ ਸਾਡੇ ਆ ਗਈ ਹੈ। ਬਾਰਿਸ਼ ਬਿਲਕੁਲ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ। ਬਾਕੀ ਮਾਲਕ ਜਾਣੇ ਜੀ ਕੀ ਹੋਏਗਾ ਦੁਨੀਆ ਦਾ, ਕੀ ਸੱਚ ਹੈ, ਕੀ ਝੂਠ ਹੈ, ਆਪਾਂ ਵੀ ਕੀ, ਸਾਡਾ ਕੀ ਬਣੇਗਾ, ਸਭ ਦਾ ਕੀ ਬਣੇਗਾ। ਸਾਡੇ ਵੀ ਚਾਰ ਚੁਫੇਰੇ ਪਾਣੀ ਆ ਗਿਆ ਜੀ ਬਹੁਤ ਜ਼ਿਆਦਾ।
ਪਤਾ ਨਹੀਂ, ਬਾਰਿਸ਼ ਦਾ ਰੁਕਣੇ ਦਾ ਨਾਮ ਹੀ ਨਹੀਂ ਲੈ ਰਹੀ। ਥੋੜ੍ਹਾ ਜਿਹਾ ਰੁਕਦੀ ਹੈ, ਫੇਰ ਹੋ ਜਾਂਦੀ ਹੈ। ਬਾਕੀ ਵਾਹਿਗੁਰੂ ਅੱਗੇ ਸਾਰੇ ਅਰਦਾਸ ਕਰਦੇ ਆ ਜੀ, ਬਾਬਾ ਜੀ, ਹਰ ਕੋਈ ਪੰਜਾਬ ਦੇ ਵਿੱਚ ਜਿੱਦਾਂ ਮਾੜਾ ਹਾਲ ਹੋ ਰਿਹਾ, ਸੁਣ ਸੁਣ ਕੇ ਦੁੱਖ ਆ ਰਿਹਾ। ਸਾਡੇ ਵੀ ਇੱਥੋਂ ਨਾ ਹਰਿਆਣੇ ਚੋਂ ਟਰਾਲੀਆਂ ਹੁਣ ਜਾ ਰਹੀਆਂ ਰਾਸ਼ਨ ਦੀਆਂ। ਬਾਕੀ ਜਿੰਨੀ ਹੁੰਦੀ ਹੈ ਹਰ ਕਿਸੇ ਕੋਲ ਮਦਦ ਕੋਈ ਕਰ ਹੀ ਰਿਹਾ। ਮਾਲਕ ਵਾਹਿਗੁਰੂ ਜੀ ਸਭ ਦਾ ਭਲਾ ਕਰੇ, ਬਸ ਇਹੀ ਅਰਦਾਸ ਕਰੀਦੀ ਹੈ ਜੀ। ਤੇ ਲਓ ਜੀ, ਇੱਧਰ ਸਾਡਾ ਤੇਲ ਹੁਣ ਹੋਣ ਲੱਗ ਗਿਆ ਜੀ ਗਰਮ। ਤੇ ਲਓ ਜੀ, ਇੱਧਰ ਆਪਾਂ ਹੁਣ ਆਪਣਾ ਸਭ ਤੋਂ ਪਹਿਲਾਂ ਲਾ ਲਾਂਗੇ ਜੀ, ਕੜ੍ਹੀ ਪੱਤਾ ਪਾ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਪਾ ਲੈਣਾ ਜੀ ਆਪਣਾ ਹੁਣ ਇੱਧਰ ਜੀਰਾ, ਠੀਕ ਹੈ। ਹੁਣ ਆਪਾਂ ਇਹਦੇ 'ਚ ਕੱਟੇ ਹੋਏ ਪਾ ਦਾਂਗੇ ਜੀ ਪਿਆਜ਼। ਸਭ ਤੋਂ ਪਹਿਲਾਂ ਆਪਾਂ ਭੁੰਨ ਲੈਂਦੇ ਹਾਂ ਜੀ ਆਪਣੇ ਪਿਆਜ਼ਾਂ ਨੂੰ ਨਾ, ਜਿਵੇਂ ਨਾਰਮਲ ਆਪਾਂ ਭੁੰਨਦੇ, ਜ਼ਿਆਦਾ ਭੁੰਨ, ਜੇਕਰ ਤੁਸੀਂ ਕੱਚੇ ਕੱਚੇ ਪਸੰਦ ਕਰਦੇ ਹੋ ਤਾਂ ਤੁਸੀਂ ਕੱਚੇ ਕੱਚੇ ਰੱਖ ਸਕਦੇ ਹੋ, ਜੇਕਰ ਤੁਸੀਂ ਇਹਨੂੰ ਜ਼ਿਆਦਾ ਪਸੰਦ ਕਰਦੇ ਹੋ ਤੇ ਜ਼ਿਆਦਾ ਭੁੰਨ ਸਕਦੇ ਹੋ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਭੁੰਨ ਲੈਂਦੇ ਹਾਂ। ਤੇ ਦੇਖੋ, ਪਿਆਜ਼ ਹੋਣ ਲੱਗ ਗਏ ਥੋੜ੍ਹੇ ਥੋੜ੍ਹੇ ਬਰਾਊਨ, ਠੀਕ ਹੈ। ਤੇ ਇੱਧਰ ਆਪਾਂ ਜਿਹੜਾ ਵੇਸਣ ਲਿਆ ਹੋਇਆ ਨਾ, ਇਹਦੇ ਵਿੱਚ ਆਪਾਂ ਜੀ ਥੋੜ੍ਹਾ ਜਿਹਾ ਪਾਣੀ ਪਾਣਾ ਹੈ। ਆਹ ਦੇਖੋ, ਪਾਣੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਘੋਲ ਲੈਣਾ, ਜਿਵੇਂ ਘੋਲਦੇ ਆ ਨਾ, ਘੋਲ ਜਿਹਾ ਬਣਾ ਲੈਣਾ, ਠੀਕ ਹੈ। ਪਾਣੀ ਉਸੇ ਹਿਸਾਬ ਨਾਲ ਤੁਸੀਂ ਪਾਉਂਦੇ ਜਾਣਾ। ਆਹ ਦੇਖੋ, ਹੁਣ ਇਹਨੂੰ ਇੱਦਾਂ ਘੋਲ ਕੇ ਰੱਖ ਲਾਂਗੇ। ਭੁੱਜੇ ਹੋਏ ਵੇਸਣ ਨਾ ਦਿੱਕਤ ਨਹੀਂ ਦਿੰਦਾ, ਬਹੁਤ ਵਧੀਆ ਰਹਿੰਦਾ। ਪਾਣੀ ਨੂੰ ਤੁਸੀਂ ਕੱਚਾ ਵੀ ਪਾ ਸਕਦੇ ਹੋ, ਪਰ ਜਿੰਨਾ ਤੁਹਾਨੂੰ ਭੁੱਜਿਆ ਹੋਇਆ ਠੀਕ ਰਹੇਗਾ ਨਾ, ਉਹ ਜ਼ਿਆਦਾ ਵਧੀਆ ਰਹੇਗਾ। ਲਓ ਜੀ, ਜੇਕਰ ਤੁਸੀਂ ਚਾਹੋ, ਆਹ ਦੇਖ ਲਓ, ਆਪਣੇ ਹਿਸਾਬ ਨਾਲ ਘੋਲ ਲਿਓ ਤੁਸੀਂ, ਠੀਕ ਹੈ ਜੀ। ਆਹ ਲਓ ਜੀ, ਇਹਨੂੰ ਆਪਾਂ ਘੋਲ ਕੇ ਰੱਖ ਲੈਂਦੇ ਹਾਂ। ਇੱਧਰ ਆਪਣਾ ਮਸਾਲਾ ਗਿਆ ਜੀ ਭੁੱਜ। ਇੱਧਰ ਹੁਣ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਇਹਦੇ ਵਿੱਚ ਹੀ ਆਪਾਂ ਪਾ ਦਿੰਦੇ ਹਾਂ ਜੀ ਹੁਣ ਆਪਣੇ ਟੇਸਟ ਅਨੁਸਾਰ ਨਮਕ, ਠੀਕ ਹੈ ਜੀ। ਥੋੜ੍ਹੀ ਜਿਹੀ ਮਿਰਚੀ ਪਾਣੀ, ਮਿਰਚੀ ਪਾ ਦਿਓ। ਥੋੜ੍ਹੀ ਜਿਹੀ, ਜੇਕਰ ਤੁਸੀਂ ਮਿਰਚੀ ਨਹੀਂ ਪਾਣੀ ਤੇ ਹਰੀ ਪਾਉਂਦੇ ਹੋ ਤੇ ਲਾਲ ਅਵੋਇਡ ਵੀ ਕਰ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਇਹਦੇ 'ਚ ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਕਿਚਨ ਕਿੰਗ ਮਸਾਲਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਪਕਾ ਲਈਏ, ਜਿਹੜੇ ਟਮਾਟਰ ਨੇ ਸਾਡੇ ਚੰਗੀ ਤਰ੍ਹਾਂ ਭੁੱਜ ਜਾਣ। ਲਓ ਜੀ, ਆਹ ਦੇਖੋ, ਸਾਡੇ ਪਿਆਜ਼ ਐਨ ਵਧੀਆ ਤਰੀਕੇ ਨਾਲ ਭੁੱਜ ਗਏ, ਠੀਕ ਹੈ। ਹੁਣ ਆਪਾਂ ਇਹਦੇ ਚੋਂ ਕੜਛੀ ਕੱਢ ਲੈਣੀ ਹੈ ਤੇ ਜਿਹੜਾ ਆਪਾਂ ਵੇਸਣ ਦਾ ਘੋਲ ਹੈ ਨਾ, ਇਹਦੇ ਉੱਤੇ ਇੱਦਾਂ ਹੀ ਪਾ ਦੇਣਾ, ਠੀਕ ਹੈ ਜੀ। ਥੋੜ੍ਹੀ ਦੇਰ ਲਈ ਇਹਨੂੰ ਇੱਦਾਂ ਹੀ ਪਾ ਦਾਂਗੇ, ਪੂੰਝ ਦੇਣਾ ਆਪਾਂ ਚੰਗੀ ਤਰ੍ਹਾਂ ਇਹਨੂੰ। ਲਓ ਜੀ, ਹੁਣ ਇਹਨੂੰ ਥੋੜ੍ਹੀ ਦੇਰ ਰੱਖਾਂਗੇ ਤੇ ਇਹ ਦੇਖਿਓ, ਐਨ ਵਧੀਆ ਤਰੀਕੇ ਨਾਲ ਪਰਤ ਜਿਹੀ ਬਣ ਜਾਏਗੀ ਨਾ, ਫਿਰ ਇੱਦਾਂ ਹੀ ਆਪਾਂ, ਤੁਸੀਂ ਦੇਖੋਗੇ, ਇੱਦਾਂ ਹੀ ਆਪਾਂ ਹਿਲਾਉਂਦੇ ਜਾਣਾ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਇੱਦਾਂ ਹੀ ਹਿਲਾਉਂਦੇ ਜਾਵਾਂਗੇ ਨਾ, ਆਹ ਦੇਖੋ, ਥੋੜ੍ਹੀ ਦੇਰ ਬਾਅਦ ਤੁਸੀਂ ਦੇਖੋਗੇ ਕਿ ਐਨ ਵਧੀਆ ਤਰੀਕੇ ਨਾਲ ਇਹ ਸਬਜ਼ੀ ਬਣਨੀ ਹੋ ਜਾਏਗੀ ਤਿਆਰ। ਫੁੱਲ ਗੈਸ ਕਰ ਲੈਣਾ, ਘੱਟ ਗੈਸ ਨਹੀਂ ਰੱਖਣਾ ਹੈਗਾ ਤੁਸੀਂ।
ਤੇ ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ, ਸਾਡੀ ਭੁਰਜੀ ਬਣਨੀ ਹੋ ਗਈ ਤਿਆਰ। ਤੇ ਲਓ ਜੀ, ਆਹ ਦੇਖੋ, ਸਾਡੀ ਭੁਰਜੀ ਬਿਲਕੁਲ ਬਣ ਕੇ ਹੋ ਗਈ ਤਿਆਰ। ਤੁਸੀਂ ਨਾਲ ਦੀ ਨਾਲ ਨਾ, ਇਹ ਬੇਸਨ ਕਰਕੇ ਨੀਚੇ ਵੀ ਲੱਗ ਸਕਦਾ, ਆਪਾਂ ਇਹਨੂੰ ਵਿੱਚ ਬਿਲਕੁਲ ਪਾਣੀ ਵਗੈਰਾ ਕੁਝ ਨਹੀਂ ਪਾਣਾ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਆਪਣੀ ਭੁਰਜੀ ਬਣਾ ਸਕਦੇ ਹੋ, ਠੀਕ ਹੈ। ਬਹੁਤ ਟੇਸਟੀ ਤੇ ਬਹੁਤ ਵਧੀਆ ਬਣੇਗੀ ਔਰ ਬਹੁਤ ਹੈਲਦੀ ਵੀ ਹੁੰਦੀ ਹੈ। ਬੱਚਿਆਂ ਲਈ ਸਪੈਸ਼ਲ ਤੁਸੀਂ ਬਣਾ ਕੇ ਦਈਓ, ਠੀਕ ਹੈ ਜੀ। ਬਾਕੀ ਮੈਂ ਤਾਂ ਇਸੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਜਿਹੜੇ ਬੱਚੇ ਖਾਣੇ ਦੇ ਸ਼ੌਕੀਨ ਹੈ ਨਾ, ਤੇ ਉਹ ਬਣਾ ਸਕਦੇ ਆ, ਉਹਨਾਂ ਦੇ ਲਈ ਸਪੈਸ਼ਲ। ਜਿਹੜੇ ਬਾਹਰ ਰਹਿੰਦੇ ਆ, ਬੇਸਨ ਦੀ ਭੁਰਜੀ ਤੁਸੀਂ ਜ਼ਰੂਰ ਬਣਾਓ। ਇਹਨੂੰ ਪਰੌਂਠੀ ਦੇ ਨਾਲ ਖਾਓ, ਫੁਲਕੇ ਦੇ ਨਾਲ ਖਾਓ, ਤੁਹਾਡੀ ਆਪ ਦੀ ਇੱਛਾ ਹੈ ਜੀ। ਲਓ ਜੀ, ਇਹਨੂੰ ਜਿਸ ਤਰ੍ਹਾਂ ਮਰਜ਼ੀ ਹੁਣ ਆਪਾਂ ਸਰਵ ਕਰ ਸਕਦੇ ਹਾਂ, ਠੀਕ ਹੈ। ਬਾਕੀ ਜਸਵੀਰ ਸਿਸਟਰ ਦੇ ਨਾਲ ਮੈਨੂੰ ਕਮੈਂਟ ਤੇ ਪਤਾ ਲੱਗਿਆ ਕਿ ਤੁਸੀਂ ਬਾਹਰ ਗਏ ਹੋਏ ਸੀ, ਤਾਂ ਹੀ ਮੈਨੂੰ ਜਿਹੜੀਆਂ ਭੈਣਾਂ ਡੇਲੀ ਮਤਲਬ ਮੈਸੇਜ ਕਰਦੀਆਂ ਹੁੰਦੀਆਂ ਨਾ, ਹਮੇਸ਼ਾ ਮੈਨੂੰ ਯਾਦ ਰਹਿੰਦਾ ਕਿ ਕੌਣ ਮੈਨੂੰ ਕਿੱਥੋਂ ਮੈਸੇਜ ਕਰਦਾ। ਤੇ ਜੀਤ ਸਿਸਟਰ ਵੀ ਕਰਦੇ ਹੁੰਦੇ ਸੀਗੇ, ਤੇ ਜੀਤ ਸਿਸਟਰ ਦਾ ਵੀ ਬੜੇ ਦਿਨਾਂ ਬਾਅਦ ਹੀ ਕਮੈਂਟ ਆਇਆ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ। ਅਮਰੀਕਾ ਤੋਂ ਇੱਕ ਸਿਸਟਰ ਕਰਦੀ ਹੁੰਦੀ ਸੀ, ਕੈਲੀਫੋਰਨੀਆ ਤੋਂ ਸ਼ਾਇਦ, ਛੋਟੀ ਬੱਚੀ ਆ, ਮਤਲਬ ਪੜ੍ਹਨ ਗਈ ਹੈ ਕਿ ਉੱਥੇ ਜੌਬ ਕਰਦੀ ਹੈ, ਮੈਨੂੰ ਨਹੀਂ ਪਤਾ। ਉਹਨਾਂ ਦਾ ਵੀ ਮੇਰੇ ਕੋਲ ਬਹੁਤ ਸਾਰੇ ਕਮੈਂਟ ਆਉਂਦੇ ਸੀ, ਉਹਨਾਂ ਦੇ ਵੀ ਹੁਣ ਕਈ ਦਿਨਾਂ ਤੋਂ ਨਹੀਂ ਆ ਰਿਹਾ। ਬਾਕੀ ਹੋ ਸਕਦਾ ਜੀ ਕਈ ਕਈ ਕਿਸੇ ਨਾ ਕਿਸੇ 'ਚ ਕੋਈ ਮਜਬੂਰੀ 'ਚ ਹੁੰਦਾ, ਕੋਈ ਕਿਸ ਤਰ੍ਹਾਂ ਹੁੰਦਾ, ਜਾਂ ਕਮੈਂਟ ਨਹੀਂ ਕੋਈ ਕਰਦਾ। ਬਾਕੀ ਸਭ ਦੀਆਂ ਇਦਾਂ ਹੀ ਮਜਬੂਰੀਆਂ ਹੁੰਦੀਆਂ। ਬਹੁਤ ਜਗ੍ਹਾ 'ਚ ਇਦਾਂ ਵੀ ਹੋਇਆ ਕਿ ਹੜ੍ਹ ਦੀ ਵਜ੍ਹਾ ਨਾਲ, ਬਾਰਿਸ਼ ਦੀ ਵਜ੍ਹਾ ਨਾਲ ਬਹੁਤ ਸਾਰੇ ਪਰੇਸ਼ਾਨ ਵੀ ਹੋਏ ਹੋਏ ਆ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ। ਬਸ ਇਹੀ ਅਰਦਾਸ ਕਰਦੇ ਹਾਂ ਜੀ, ਵਾਹਿਗੁਰੂ ਹਰ ਪਾਸੇ ਸੁੱਖ ਹੋਵੇ, ਪਰਮਾਤਮਾ ਹਰ ਕੋਈ ਆਪਣੀ ਜਗ੍ਹਾ ਖੁਸ਼ ਰਵੇ ਵਾਹਿਗੁਰੂ। ਬਸ ਦੇ ਤੰਦਰੁਸਤੀਆਂ ਦੇ ਹੀ। ਬਹੁਤ ਸਾਰੇ ਬੱਚਿਆਂ ਦਾ ਵੀ ਨੁਕਸਾਨ, ਸਕੂਲਾਂ ਦਾ ਵੀ ਨੁਕਸਾਨ, ਪੜ੍ਹਾਈਆਂ ਦਾ, ਹਰ ਚੀਜ਼ ਦਾ ਨੁਕਸਾਨ ਹੋ ਰਿਹਾ ਜੀ ਹਰ ਜਗ੍ਹਾ। ਬਹੁਤ ਪਰਮਾਤਮਾ ਅੱਗੇ ਮੈਂ ਸਾਰਿਆਂ ਭੈਣ ਭਰਾਵਾਂ ਅੱਗੇ ਕਹੀ, ਜਿਹਨੇ ਆਪਣੇ ਵਾਹਿਗੁਰੂ ਨੇ ਸਾਨੂੰ ਜ਼ੁਬਾਨ ਦਿੱਤੀ ਹੋਈ ਹੈ, ਇਹਦੇ ਨਾਲ ਅਸੀਂ ਮਾਲਕ ਦਾ ਸ਼ੁਕਰਾਨਾ ਕਰੀਏ, ਵਾਹਿਗੁਰੂ ਜੀ ਦਾ ਅੱਗੇ ਅਰਦਾਸਾਂ ਕਰੀਏ ਕਿ ਹਰ ਜਗ੍ਹਾ ਬਾਬਾ ਜੀ ਬਸ ਆਹ ਤਬਾਹੀ ਜਿਹੜੀ ਕਹਿੰਦੇ ਪਏ ਆਉਣ ਵਾਲੀ ਹੈ, ਇਸ ਤੋਂ ਬਚਾਅ ਹੋ ਜੇ। ਠੀਕ ਹੈ ਜੀ। ਬਾਕੀ ਜੀ ਕਰਦੇ ਹਾਂ ਆਪਾਂ ਹੋਰ ਕੰਮ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਤੇ ਲਓ ਜੀ, ਇੱਧਰ ਬਰਸਾਤ ਕਿਣਮਿਣ ਕਿਣਮਿਣ ਹੋ ਹੀ ਰਹੀ ਸੀ ਤੇ ਮੈਂ ਕਿਹਾ ਸ਼ਾਮ ਦਾ ਟਾਈਮ ਹੋ ਗਿਆ ਜੀ, ਆਪਾਂ ਕੱਢਣ ਲੱਗੇ ਆਂ ਧਾਰ। ਠੀਕ ਹੈ ਜੀ, ਮੈਂ ਗਊ ਦੀ ਧਾਰ ਕੱਢਦੀ ਹੁੰਦੀ ਸ਼ਾਮ ਨੂੰ ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਅਸੀਂ ਗਾਂ ਲਿਆਂਦੀ ਸੀ ਨਾ, ਬਹੁਤ ਘੱਟ ਦੇਣ ਲੱਗ ਗਈ ਦੁੱਧ, ਪਤਾ ਨਹੀਂ ਤਾਂ ਬਰਸਾਤਾਂ ਦੀ ਵਜ੍ਹਾ ਨਾਲ ਕੁਛ, ਘਾਹ ਪੱਠਾ ਵੀ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਬਰਸਾਤਾਂ ਦੀ ਵਜ੍ਹਾ ਨਾਲ ਬਹੁਤ ਘੱਟ ਆ ਰਿਹਾ। ਤੇ ਬਾਕੀ ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਠੀਕ ਹੈ ਜੀ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ, ਮੈਨੂੰ ਕਮੈਂਟਾਂ ਵਿੱਚ ਦੱਸਿਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।